ਲਓ ਜੀ, punjab ਦੇ ਵਿੱਚ ਵਧਿਆ ਹੜ੍ਹਾਂ ਦਾ ਖਤਰਾ। ਲਗਾਤਾਰ ਹਿਮਾਚਲ ਦੇ ਵਿੱਚ ਪੈ ਰਹੀ ਭਾਰੀ ਬਾਰਿਸ਼ ਦੇ ਕਰਕੇ ਤਬਾਹੀ ਦਾ ਕਾਰਨ ਬਣ ਰਿਹਾ। ਦੂਜੇ ਪਾਸੇ ਹੁਣ ਦਰਿਆਵਾਂ ਦੇ ਵਿੱਚ, ਨਦੀਆਂ ਨਹਿਰਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ, ਡੈਮ ਵੀ ਓਵਰਫਲੋ ਹੋਣ ਦੀ ਕਗਾਰ ਤੇ ਆ ਚੁੱਕੇ ਨੇ। ਹਰ ਸਾਲ ਮੌਸਮੀ ਬਾਰਿਸ਼ਾਂ ਤੇ ਕੁਦਰਤੀ ਆਫਤਾਂ ਦਾ ਸਾਹਮਣਾ punjab ਨੂੰ ਕਰਨਾ ਪੈਂਦਾ। ਇਸ ਸਾਲ ਵੀ ਪੌਂਗ ਡੈਮ ਦੇ ਵਿੱਚ ਪਾਣੀ ਦੇ ਪੱਧਰ ਦੇ ਵਿੱਚ ਅਚਾਨਕ ਵਾਧੇ ਤੇ ਅਸਧਾਰਨ ਮੀਂਹ ਨੇ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਕਰ ਦਿੱਤੀ ਹੈ। ਮਾਨਸੂਨ ਸੀਜ਼ਨ ਦੇ ਵਿੱਚ punjab ਤੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੇਹਥਾ ਮੀਂਹ ਨੇ ਹਾਲਾਤ ਗੰਭੀਰ ਬਣਾ ਦਿੱਤੇ ਨੇ। ਤੁਹਾਨੂੰ jalandhar ਦੇ ਇੱਕ ਪਿੰਡ ਦੀਆਂ ਤਸਵੀਰਾਂ ਦਿਖਾਉਣੇ ਆ, ਜਿੱਥੇ ਕਿ ਪਾਣੀ ਇੰਨਾ ਕੁ ਜ਼ਿਆਦਾ ਭਰ ਗਿਆ ਕਿ ਸੜਕ ਨਜ਼ਰ ਹੀ ਨਹੀਂ ਆਈ ਤੇ ਪਾਣੀ ਦੇ ਵਿੱਚ ਗੱਡੀ ਰੁੜਦੀ ਹੋਈ ਨਜ਼ਰ ਆਈ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਤੇ ਵੀਡੀਓ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣਦੇ ਜਾ ਰਹੇ ਨੇ, ਕਿਉਂਕਿ ਜਿਹੜੇ ਦਰਿਆਵਾਂ ਦੇ ਨੇੜਲੇ ਪਿੰਡ ਨੇ, ਨੀਵੇਂ ਇਲਾਕੇ ਨੇ, ਉਹਨਾਂ ਦੇ ਵਿੱਚ ਜੇਕਰ ਪਾਣੀ ਦਰਿਆਵਾਂ ਦੇ ਵਿੱਚ ਵੱਧ ਰਿਹਾ ਤਾਂ ਨੇੜਲੇ ਇਲਾਕੇ ਦੇ ਲੋਕਾਂ ਨੂੰ ਖਤਰਾ ਜਿਹੜਾ ਕਿ ਬਣਿਆ ਹੋਇਆ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੀਆਂ ਰਿਪੋਰਟਾਂ ਦੇ ਅਨੁਸਾਰ punjab ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੇ ਮੱਦੇਨਜ਼ਰ ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਔਰੰਜ ਤੇ ਯੈਲੋ ਅਲਰਟ ਵੀ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਨੇ ਪੌਂਗ ਡੈਮ ਦੇ ਵਿੱਚ ਪਾਣੀ ਦੇ ਪੱਧਰ ਨੂੰ ਖਤਰਨਾਕ ਹੱਦ ਤੱਕ ਵਧਾ ਦਿੱਤਾ। ਅਜਿਹੇ ਦੇ ਵਿੱਚ BBMB ਨੇ ਕਹਿ ਦਿੱਤਾ ਹੈ ਕਿ ਇਸ ਡੈਮ ਦੇ ਫਲੱਡ ਗੇਟ ਖੋਲ੍ਹੇ ਜਾਣ ਦੀ ਨੌਬਤ ਆ ਸਕਦੀ ਹੈ। ਰਣਜੀਤ ਸਾਗਰ ਡੈਮ ਤੇ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ।
ਰੋਡ ਫਿੱਟੇ, ਰੋਡ ਚੱਲੀ, ਰੋਡ ਚੱਲੀ, ਰੋਡ ਚੱਲੀ ਗੱਡੀ। ਲੈ ਲਓ, ਆ ਲੈ ਲਓ।
ਹੋ।
ਰੋਡ ਤੇ ਗੱਡੀ ਮੈਂ ਉਹਦਾ ਪੁੱਠੇ ਕੰਮ ਕਰਦੇ ਆ।
ਇਹਨੂੰ ਮਨਾ ਕਰੀ ਜਾਂਦੇ ਆ।
ਹਾਂ,
ਇਹ ਹੋ, ਇਹ ਤੇਰਾ ਭਲਾ ਹੋ ਜੇ।
ਹੋਰ
ਸੁੱਕਾ ਹੈਗਾ ਦੇਖੀ।
ਹੈਗੇ ਅੰਕਲ।
ਉਹ ਬਾਜ ਮਾਰੋ, ਡੁੱਬ ਗਿਆ।
ਛੇਤੀ ਹੁਣ ਕਿੱਧਰ ਨਿਕਲਣਾ?
ਆ ਨੜੇ, ਇਹ ਨੜਿਆਂ ਨੂੰ ਫੜ ਕੇ ਨਿਕਲ।
ਟੋਇਆ
ਨੜਿਆਂ ਨੂੰ ਫੜ ਲਾ।
ਉਹ ਬਾਹਰ ਆ ਜਾ ਭਾਈ, ਟੋਆ ਤੈਨੂੰ ਕਹੀ ਜਾਣਾ ਨਾ ਬਾੜ।
ਇੱਥੇ ਟੋਇਆ, ਟੋਇਆ ਇੱਥੋਂ।
ਫੜ ਲਓ ਆਈ।
ਉਹ ਨਿਆਣੇ ਤੇ ਨਹੀਂ ਹੈਗੇ ਵਿੱਚ।
ਨਹੀਂ ਨਹੀਂ, ਉਹ ਆ। ਮੈਂ ਮਰ ਜਾਣਾ।
ਆ ਜਾ ਤੂੰ, ਆ ਜਾ, ਗੱਡੀ ਨਿਕਲ ਜਾਊਗੀ, ਤੂੰ ਆ ਜਾ।
ਇਹ ਉਹ ਤਾਂ ਪੁੱਠੇ ਕੰਮ।
ਉੱਪਰ ਇਹਦੇ ਸਿਰ ਸਿਰ ਬਾਜ ਮਾਰ। ਛੇਤੀ ਮਾਰੋ।
ਹੋਰ ਕਿੱਧਰ ਨੂੰ ਗਿਆ?
ਉਹ ਹੈਗਾ ਟਾਟਰ ਕਾਰ ਭਾਈ ਦੀ ਕੀ ਨਾਲ ਗਿਆ।
ਇੱਧਰ ਨੂੰ ਆ, ਇੱਧਰ ਨੂੰ ਹੋ ਜਾਵੇ ਨੜਿਆਂ ਵੱਲ। ਸੱਜੇ ਪਾਸੇ। ਇੱਧਰ ਨੂੰ ਆ ਵਾ, ਇੱਧਰ, ਇੱਧਰ ਨੂੰ।
ਓ ਯਾਰ ਆ ਜਾ ਤੂੰ ਭਰਾਵਾ, ਨਾ ਨੜੇ ਫੜ ਲੈ।
ਉਹ ਗਾਹਾਂ ਨੂੰ ਜਾਈ ਜਾਂਦਾ। ਲੈ ਤਾਂ
ਉਹ ਨੜੇ ਫੜ ਲੈ ਨੜੇ।
ਆ ਨੜਿਆਂ ਨੂੰ ਆ ਜਾ।
ਦਿਮਾਗ ਥੋੜੇ ਕਹੀ ਜਾਂਦਾ ਵੀ ਨਾ ਗੱਡੀ ਬਾੜ, ਉਹਨ ਕਰ ਰੱਸਾ ਲਿਆ।
ਇਸ ਨੇ ਦਰਿਆਵਾਂ ਦੇ ਲਾਗਲੇ ਜ਼ਿਲ੍ਹਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਖਿੱਚ ਦਿੱਤੀਆਂ ਨੇ। ਅਜਿਹਾ ਹੀ ਨਹੀਂ ਕਿ punjab ਦੇ ਵਿੱਚ ਅਜਿਹੀ ਸਥਿਤੀ ਪਹਿਲੀ ਵਾਰ ਬਣੀ ਹੋਵੇ। ਸੂਬੇ ਨੇ 1988 ਦੇ ਵਿੱਚ ਆਪਣੇ ਸਭ ਤੋਂ ਵਿਨਾਸ਼ਕਾਰੀ ਹੜ੍ਹ ਦਾ ਸਾਹਮਣਾ ਕੀਤਾ ਹੈ। 23 ਤੋਂ 26 ਸਤੰਬਰ 1988 ਤੱਕ ਭਾਖੜਾ ਖੇਤਰ ਦੇ ਵਿੱਚ 634 ਮਿਲੀਮੀਟਰ ਮੀਂਹ ਪਿਆ ਸੀ, ਜਿਸ ਨੇ 9000 ਪਿੰਡਾਂ ਨੂੰ ਪ੍ਰਭਾਵਿਤ ਕੀਤਾ ਤੇ 34 ਲੱਖ ਲੋਕਾਂ ਦੀ ਜ਼ਿੰਦਗੀ ਉਥਲ-ਪੁਥਲ ਮਚਾ ਦਿੱਤੀ ਸੀ। 1993 ਦੇ ਵਿੱਚ ਵੀ ਪੰਜਾਬ ਸਣੇ 7-8 ਰਾਜਾਂ ਦੇ ਵਿੱਚ ਹੜ੍ਹਾਂ ਨੇ 530 ਲੋਕਾਂ ਦੀ ਜਾਨ ਲੈ ਲਈ ਸੀ। ਹੜ੍ਹਾਂ ਨੇ ਪੰਜਾਬ ਦੀ ਸੰਵੇਦਨਸ਼ੀਲਤਾ ਨੂੰ ਉਜਾਗਰ ਕੀਤਾ, ਪਰ ਇਸ ਦੇ ਬਾਵਜੂਦ ਸਬਕ ਨਹੀਂ ਸਿੱਖੇ ਜਾ ਰਹੇ। ਸੂਬੇ ਦੇ ਡਰੇਨੇਜ ਸਿਸਟਮ ਦੀ ਠੀਕ ਤਰ੍ਹਾਂ ਸੰਭਾਲ ਨਾ ਹੋਣਾ ਤੇ ਦਰਿਆਵਾਂ, ਬਰਸਾਤੀ ਨਾਲਿਆਂ, ਚੋਇਆਂ ਆਦਿ ਦੇ ਵਿੱਚ ਰੁਕਾਵਟਾਂ ਨੇ ਪਾਣੀ ਦੇ ਨਿਕਾਸ ਨੂੰ ਰੋਕਿਆ ਹੋਇਆ। ਦਰਿਆਵਾਂ ਦੇ ਕੰਢਿਆਂ ਤੇ ਗੈਰ ਯੋਜਨਾਬੱਧ ਨਿਰਮਾਣ ਤੇ ਖੇਤੀਬਾੜੀ ਨੇ ਵੀ ਸਥਿਤੀ ਨੂੰ ਗੰਭੀਰ ਕੀਤਾ ਹੋਇਆ ਹੈ, ਜਿਹਦੇ ਚੱਲਦੇ ਹੁਣ ਦਰਿਆਵਾਂ ਦੇ ਨੇੜਲੇ ਇਲਾਕੇ ਦੇ ਪਿੰਡਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਖੇਤਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਤੇ ਇੱਥੋਂ ਤੱਕ ਕਿ ਜਿਹੜੇ ਚੋਏ ਨੇ ਉਹ ਓਵਰਫਲੋ ਹੋ ਗਏ ਨੇ, ਜਿਸ ਕਰਕੇ ਲੋਕ ਅਜਿਹੇ ਚੋਇਆਂ ਦੇ ਵਿੱਚੋਂ ਆਪਣੇ ਵਾਹਨ ਨੂੰ ਨਾ ਕੱਢਣ, ਕਿਉਂਕਿ ਤੁਸੀਂ ਵੀ ਹਾਦਸੇ ਦਾ ਸ਼ਿਕਾਰ ਬਣ ਸਕਦੇ ਹੋ, ਜਿਵੇਂ ਤੁਹਾਨੂੰ jalandhar ਦੀਆਂ ਤਸਵੀਰਾਂ ਦਿਖਾਈਆਂ ਨੇ। ਤਾਂ ਦੂਜੇ ਪਾਸੇ ਜੇਕਰ ਅਸੀਂ ਮੌਸਮ ਨੂੰ ਲੈ ਕੇ ਹੋਰ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਕਈ ਲੰਮੇ ਸਮੇਂ ਦੀਆਂ ਚੁਣੌਤੀਆਂ ਨੂੰ ਉਜਾਗਰ ਕੀਤਾ। ਬੇਸ਼ੱਕ ਮੌਸਮੀ ਤਬਦੀਲੀ ਨੂੰ ਰੋਕਣਾ ਮੁਸ਼ਕਲ ਹੈ, ਪਰ ਡਰੇਨੇਜ ਸਿਸਟਮ 'ਚ ਸੁਧਾਰ ਤੇ ਸਮੇਂ ਸਿਰ ਸਫਾਈ ਨਾਲ ਸਥਿਤੀ ਨੂੰ ਸੁਧਾਰਿਆ ਜਾ ਸਕਦਾ ਹੈ। ਡੈਮਾਂ ਦੇ ਪ੍ਰਬੰਧਨ ਦੇ ਵਿੱਚ ਸੁਧਾਰ ਤੇ ਸੂਬਿਆਂ ਵਿਚਕਾਰ ਬਿਹਤਰ ਸਹਿਮਤੀ ਦੀ ਲੋੜ ਹੈ। ਅਜਿਹੇ ਉਪਰਾਲੇ ਨੂੰ ਹੋਰ ਵਧਾਉਣ, ਜਨਤਕ ਜਾਗਰੂਕਤਾ, ਸਹੀ ਯੋਜਨਾਬੱਧ ਅਤੇ ਪ੍ਰਬੰਧਨ ਨਾਲ ਇਸ ਤਰ੍ਹਾਂ ਦੀਆਂ ਆਫਤਾਂ ਤੇ ਪ੍ਰਭਾਵ ਨੂੰ ਘਟਾਇਆ ਜਾ ਸਕਦਾ ਹੈ। ਦੂਜੇ ਪਾਸੇ ਲੋਕਾਂ ਨੂੰ ਵੀ ਪਾਣੀ ਵਾਲੀਆਂ ਥਾਵਾਂ ਤੋਂ ਹੁਣ ਦੂਰੀ ਬਣਾ ਕੇ ਰੱਖਣੀ ਜ਼ਰੂਰੀ ਹੈ। ਜੇਕਰ ਕਿਤੇ ਪਾਣੀ ਖੜ੍ਹਾ ਤਾਂ ਕੋਸ਼ਿਸ਼ ਕਰੋ ਕਿ ਉਸਦੇ ਵਿੱਚ ਦੀ ਨਾ ਲੰਘਿਆ ਜਾਵੇ। ਕਈ ਵਾਰ ਦੇਖਣ ਨੂੰ ਪਾਣੀ ਘੱਟ ਤੇ ਉਸਦਾ ਵਹਾਅ ਤੇਜ਼ ਹੋ ਸਕਦਾ, ਜੋ ਤੁਹਾਡੀ ਜਾਨ ਤੇ ਭਾਰੀ ਪੈ ਸਕਦਾ ਹੈ। ਇਸ ਦੇ ਚੱਲਦੇ ਹੁਣ ਦਰਿਆਵਾਂ, ਨਹਿਰਾਂ, ਨਦੀਆਂ ਦੇ ਨੇੜਲੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।